ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਪਾਲਾ ਜਲਾਲਪੁਰ। 16 ਜਨਵਰੀ ਸੁਰ ਸਿੰਘ ਮਾਝੇ 'ਚ ਬਹੁਤ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਤੇ ਆਪਣੇ ਵੀ ਮੇਰੇ ਵੱਲੋਂ ਤੇ ਆਪਣਾ ਵੀਰ ਅੰਬੇ ਸੁਰ ਸਿੰਘ ਵੱਲੋਂ ਸਾਰਿਆਂ ਨੂੰ ਖੁੱਲ੍ਹੇ ਸੱਦੇ ਆ। ਸਾਰੇ ਜਣੇ ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ, ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ। ਬਹੁਤ ਵੱਡੀਆਂ ਟੀਮਾਂ ਬਣੀਆਂ ਤੇ ਆਪਾਂ ਵੀ ਪਹੁੰਚ ਰਹੇ ਇਸ ਮੇਲੇ ਤੇ। Thank you.
ਹਾਂ ਤਾਂ ਦੋਸਤੋ, ਜਿਵੇਂ ਤੁਸੀਂ ਨੇ ਇਹ ਵੀਡੀਓ ਕਲਿੱਪ ਦੇ ਵਿੱਚ ਦੇਖ ਹੀ ਲਿਆ, ਉਸਤਾਦ ਪਾਲੇ ਜਲਾਲਪੁਰ ਦੇ ਵੱਲੋਂ ਕੱਲ੍ਹ ਦੇ ਜੋ ਅੰਬੇ ਸੁਰ ਸਿੰਘ ਦੇ ਪਿੰਡ ਕਬੱਡੀ ਕੱਪ ਹੋਣਾ, ਉਹਦੇ ਬਾਰੇ ਸੱਦੇ ਦਿੱਤੇ ਗਏ ਨੇ ਤੇ ਕੱਲ੍ਹ ਨੂੰ ਪਾਲਾ ਜਲਾਲਪੁਰੀਆ ਵੀ ਇਸ ਟੂਰਨਾਮੈਂਟ ਉੱਤੇ ਪਹੁੰਚ ਰਿਹਾ ਤੇ ਖੇਡੂਗਾ ਪਹਿਲਾ ਮੈਚ। ਤੇ ਨਾਲ ਹੀ ਦੋਸਤੋ, ਇਸ ਟੂਰਨਾਮੈਂਟ ਦਾ ਫਸਟ ਪ੍ਰਾਈਜ਼ ਹੋਵੇਗਾ 1.5 ਲੱਖ ਤੇ ਸੈਕੰਡ ਪ੍ਰਾਈਜ਼ ਹੋਵੇਗਾ 1 ਲੱਖ ਤੇ ਕਬੱਡੀ ਆਲ ਓਪਨ ਦੀਆਂ ਸੱਦੀਆਂ ਹੋਈਆਂ ਚਾਰ ਕਲੱਬਾਂ ਦੇ ਮੈਚ ਕਰਵਾਏ ਜਾਣਗੇ ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਤੇ ਦੁਨੀਆ ਦੇ ਸੁਪਰ ਡੂਪਰ ਸਟਾਰ ਪਲੇਅਰ ਪਹੁੰਚ ਰਹੇ ਨੇ ਕੱਲ੍ਹ ਨੂੰ ਸੁਰ ਸਿੰਘ ਦੀ ਧਰਤੀ ਦੇ ਉੱਤੇ। ਤਾਂ ਦੋਸਤੋ, ਕੱਲ੍ਹ ਦਾ ਇਹ ਮੇਲਾ ਲਾਈਵ ਚੱਲੇਗਾ kabaddi365.com ਦੇ ਅਫੀਸ਼ੀਅਲੀ YouTube channel ਦੇ ਉੱਤੇ। ਸੋ ਜਿੰਨੇ ਵੀ ਮੇਰੇ ਭਰਾ ਪਾਲੇ ਜਲਾਲਪੁਰੀ ਦੇ ਫੈਨ ਨੇ, ਉਹਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਆ। ਉਸਤਾਦ ਜਲਾਲਪੁਰੀਆ ਪਾਲਾ ਕੱਲ੍ਹ ਨੂੰ ਪਹਿਲਾ ਮੈਚ ਖੇਡਣ ਜਾ ਰਿਹਾ 2024 ਦੇ ਖੇਡ ਸੀਜ਼ਨ ਦਾ।